ਲੀਡਰਾਂ 'ਚ ਪਤਾ ਨਹੀਂ ਕਿਸ ਗੱਲ ਦਾ ਹੰਕਾਰ ਹੈ, ਲੀਡਰ ਕਿਉਂ ਮਗਰੂਰ ਨੇ। ਸੱਚੀ ਗੱਲ ਦੱਸਾਂ ਤਾਂ ਵਾਰਡ ਨੰਬਰ ਇੱਕ ਕਲਰਾ ਮਹੱਲੇ ਇਹ ਬੇਬਸ ਲੋਕ ਬੇਬਸ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ, ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਦੱਸ ਲਾਉਂਦੇ ਵੀਡੀਓ ਕਿਸ ਬਾਬਤ ਹੋਣੀ। ਸਾਥੀਓ, ਇਸ ਸਮੇਂ ਅਸੀਂ ਗੜ੍ਹਸ਼ੰਕਰ ਰੋਡ ਤੇ ਕਲਰਾ ਮਹੱਲੇ ਵਿਖੇ ਮੌਜੂਦ ਹਾਂ। ਸਾਰਿਆਂ ਦੀ ਗੱਲ ਕਰਨੀ ਹੈ ਔਰ ਇਹ ਜਿਹੜੇ ਲੋਕ ਨੇ ਬਹੁਤ ਪਰੇਸ਼ਾਨ ਨੇ, ਬੇਬਸ ਹੋ ਚੁੱਕੇ ਨੇ, ਕਈ ਵਾਰ ਬੇਨਤੀਆਂ ਕਰ ਚੁੱਕੇ ਔਰ ਨਰਕ ਭਰੀ ਜ਼ਿੰਦਗੀ ਜੀ ਰਹੇ ਆ। ਇਹਨਾਂ ਸਾਰਿਆਂ ਨੂੰ ਸਭ ਤੋਂ ਵੱਡਾ ਡਰ ਇਹ ਸਤਾ ਰਿਹਾ ਕਿ ਜਿਹੜੇ ਨਿੱਕੇ ਨਿੱਕੇ ਬੱਚੇ ਆ ਉਹਨਾਂ ਦੇ ਨੇੜੇ ਬਿਮਾਰੀ ਪਨਪ ਰਹੀ ਹੈ। ਬਜ਼ੁਰਗਾਂ ਦਾ ਇਮਿਊਨ ਸਿਸਟਮ ਤੁਹਾਨੂੰ ਪਤਾ ਵੀਕ ਹੋ ਜਾਂਦਾ, ਪਿੱਛੇ ਤੁਹਾਨੂੰ ਬਜ਼ੁਰਗ ਵੀ ਨਜ਼ਰ ਆ ਰਹੇ ਆ, ਤਾਂ ਇਹਨਾਂ ਨੂੰ ਵੀ ਸੰਕਟ ਹੈ, ਖਤਰਾ ਹੈ ਬਿਮਾਰੀ ਦਾ। ਨੌਜਵਾਨਾਂ ਨੂੰ ਵੀ ਉਨਾ ਹੀ ਸੰਕਟ ਹੈ। ਈਵਨ ਮੈਨੂੰ ਇੱਥੇ ਗੱਲ ਦੱਸੀ ਜਾ ਰਹੀ ਸੀਗੀ ਕਿ ਇੱਧਰ ਤੁਸੀਂ ਗੰਦ ਦੇਖੋ ਕਿੰਨਾ ਜ਼ਿਆਦਾ ਹੈ ਔਰ ਇਹ ਇੱਕ ਨੰਬਰ ਵਾਰਡ ਹੈ ਤੇ ਇੱਥੇ ਕਹਿੰਦੇ ਜਿਹੜੇ ਆ ਅਵਾਰਾ ਕੁੱਤੇ ਆ ਇਹ ਵੀ ਪਾਣੀ ਪੀ ਪੀ ਕੇ ਬਿਮਾਰ ਹੋਏ ਪਏ ਆ, ਇਹ ਵੀ ਨਿਢਾਲ ਹੋਏ ਫਿਰਦੇ ਆ। ਜੇ ਚੋਰ ਆਂਦਾ ਤਾਂ ਚੋਰ ਨੂੰ ਦੇਖ ਕੇ ਆਪ ਡਰ ਜਾਂਦੇ ਆ, ਕਿਉਂਕਿ ਇਹਨਾਂ ਅੰਦਰ ਵੀ ਤਾਕਤ ਨਹੀਂ ਰਹੀ। ਔਰ ਜਿਹੜੀ ਸਭ ਤੋਂ ਬੜੀ ਪਰੇਸ਼ਾਨੀ ਵਾਲੀ ਗੱਲ ਹੈ ਉਹ ਇਹ ਆ ਕਿ ਬਜ਼ੁਰਗ ਬਾਪੂ ਜੀ ਨੇ ਵੀਹ ਤਰੀਕ ਨੂੰ ਲੜਕੀ ਦਾ ਵਿਆਹ ਧਰਿਆ ਔਰ ਉਧਰ ਪਾਣੀ ਕਹਿੰਦੇ ਇੰਨਾ ਜ਼ਿਆਦਾ ਖੜਾ, ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਹੈ, ਪਾਣੀ ਬੈਕ ਮਾਰ ਰਿਹਾ, ਸਮੈਲ ਜਿਹੜੀ ਆ ਬਹੁਤ ਜ਼ਿਆਦਾ। ਇੱਕ ਮਿੰਟ ਵੀ ਸਾਰਾ ਆ ਜਾਣਾ, ਸਾਰਾ ਆ ਜਾਣਾ, ਇੱਕ ਮਿੰਟ ਵੀ ਖੜਿਆ ਨਹੀਂ ਜਾ ਰਿਹਾ। ਬਜ਼ੁਰਗ ਦੇਖੋ ਵਿਜੇ, ਦਿਖਾ ਬੀਬੀ ਦੀ ਤਸਵੀਰ। ਇਸ ਬੀਬੀ ਨੂੰ ਵੋਟਾਂ ਵੇਲੇ ਬਹੁਤਿਆਂ ਨੇ ਪੈਰੀ ਹੱਥ ਲਾਇਆ ਹੋਣਾ ਕਿ ਮਾਤਾ ਮਹੱਲਾ ਸਵਰਗ ਬਣਾ ਦੇਣਾ, ਲੇਕਿਨ ਜੇ ਸੱਚੀ ਗੱਲ ਕਹਾਂ ਤਾਂ ਨਰਕ ਵੀ ਸ਼ਾਇਦ ਇਸ ਜਗ੍ਹਾ ਦੇ ਉੱਤੇ ਹੋਣਾ। ਬੜੀ ਆਜੋ ਆਜੋ, ਮੈਂ ਤੁਹਾਡਾ ਪੱਖ ਰੱਖ ਦੇਣਾ।
ਇਹ ਵੀ ਬਿਮਾਰ ਹੋਈ ਹੋਈ।
ਮਾਤਾ ਜੀ ਆਜੋ।
ਹਾਂਜੀ।
ਦੱਸੋ ਜੀ, ਕੀ ਨਾਂ ਤੁਹਾਡਾ?
ਮੇਰਾ ਬ- ਬਲਵਿੰਦਰ ਕੁਮਾਰ ਜੀ।
ਬਲਵਿੰਦਰ ਜੀ, ਇਹ ਕਦੋਂ ਤੋਂ ਹਾਲਾਤ ਇਦਾਂ ਦੇ ਮਾੜੇ ਨੇ?
ਇਹ ਦੋ ਮਹੀਨੇ ਹੋ ਗਏ ਜੀ।
ਦੋ ਮਹੀਨੇ?
ਦੋ ਮਹੀਨੇ ਹੋ ਗਏ ਜੀ।
ਬਹੁਤ ਲਿਖਾਇਆ, ਬਹੁਤ ਰਿਪੋਰਟਾਂ ਦਿੱਤੀਆਂ, ਕੋਈ ਨਹੀਂ ਆਇਆ ਇੱਥੇ।
ਇੱਥੇ ਕੋਈ ਨਹੀਂ ਆਇਆ ਜੀ।
ਜਾ ਕੇ ਕਮੇਟੀ ਘਰ ਵੀ ਜਾਇਆ ਆ, ਸਾਰੇ ਪਾਸੇ ਸਾਰੇ ਪਾਸੇ ਜਾਇਆ, ਸਾਡੀ ਨਹੀਂ ਕੋਈ ਵੀ ਸੁਣਦਾ।
ਕਰਕੇ।
ਹਾਂਜੀ।
ਸਾਡੇ ਬੱਚੇ ਬਿਮਾਰ ਆ, ਸਾਡੀਆਂ ਬਹੂਆਂ ਬਿਮਾਰ ਆ, ਅਸੀਂ ਬਿਮਾਰ ਆ, ਸਾਤੋਂ ਪੈਸੇ ਨਹੀਂ ਲੱਗਦੇ।
ਆਹ ਜਿਹੜਾ ਮੱਛਰ ਐਡੇ ਐਡੇ ਮੋਟੇ ਹੋ ਕੇ ਪਲ ਪਲ ਕੇ।
ਹਾਂਜੀ।
ਮੱਛਰ ਹੋਇਓ ਆ, ਗੰਦ
ਇਹ ਭਾਜੀ ਅਸੀਂ ਕਿੱਥੇ ਜਾਈਏ ਦੱਸੋ, ਕਿਹਨੂੰ ਰੋਣ ਰੋਈਏ ਜਾ ਕੇ ਅਸੀਂ?
ਜੇ ਬਿਮਾਰ ਹੋ ਜਾਂਦਾ ਕੋਈ ਵੀ ਨਹੀਂ ਆ ਕੇ ਪੁੱਛਦਾ, ਨਾ ਕੋਈ ਪੈਸਾ ਨਾ ਧੇਲਾ ਕਿਸੇ ਸਿਆਣੇ ਨੂੰ ਦਿੰਦੇ ਹੈ, ਉਲਟਾ ਬਿਮਾਰ ਪੈ ਜਾਂਦਾ ਹਸਪਤਾਲਾਂ 'ਚ ਫਿਰਦੇ ਆ ਤਾਂ ਸਾਨੂੰ ਕੋਈ
ਹਾਂ, ਆਹ ਦੇਖੋ।
ਕਿੰਨੀ ਉਮਰ ਕਿੰਨੀ ਉਮਰ ਬੀਬੀ?
ਪੁੱਛਦਾ ਵੀ ਨਹੀਂ। ਇਹ ਹੋ ਗਏ ਨੱਬੇ ਸਾਲ ਦੀ ਹੋ ਗਈ ਆ।
ਉਹਦੇ ਤਕਲੀਫ ਬਹੁਤ ਹੈ।
ਬਥੇਰੀ ਆ ਬਹੁਤ, ਨਾ ਇਹਦਾ ਤਾਂ ਪੋਤੇ ਆ ਨਾ ਇਹਦੀ ਨੂੰਹ ਆ, ਪੋ- ਪੋਤਾ ਇਹਦਾ ਲੰਗੜਾ ਲੂਲਾ ਆ।
ਤੰਦਰੁਸਤ
ਕੱਲੀ ਰਹਿੰਦੀ ਆ?
ਇਹ ਨਹੀਂ, ਪੋਤਾ ਵੀ ਹੈਗਾ ਆ, ਨੋ ਇਹ ਪੋਤ ਨੋ ਵੀ ਹੈਗੀ ਆ।
ਓਕੇ, ਪੋਤਾ ਪੋਤ। ਜੀ ਜੀ, ਤੁਸੀਂ ਕਹਿੰਦੇ ਪਹਿਲਾਂ ਤੰਦਰੁਸਤ ਸੀ?
ਹਾਂਜੀ। ਪਹਿਲੇ ਤੰਦਰੁਸਤ ਸੀ, ਆ ਜਿਆਦਾ ਹੁਣ ਮੱਛਰ ਦੇ ਨਾਲ ਹੋ ਗਈ ਜੀ।
ਡੇਂਗੂ ਨਾਲ?
ਹਾਂਜੀ, ਡੇਂਗੂ ਨਾਲ।
ਮਰ ਗਏ ਔਰ ਸ਼ੌਕ ਦੇ ਸਾਰੇ ਹੀ ਆ ਪਾਣੀ ਪੀ ਕੇ।
ਹਾਂਜੀ।
ਆ ਦੇਖੋ ਜਾਨਵਰ ਮਰ ਗਏ, ਜਾਨਵਰ ਵੀ ਮਰਦੇ ਪਏ ਆ ਇੱਥੇ ਤਾਂ ਬੰਦਿਆਂ ਨੇ ਤਾਂ ਉਦਾਂ ਹੀ ਮਰ ਜਾਣਾ।
ਸਾਰੇ ਮਰ ਗਏ।
ਆਹ ਨਿੱਕੇ ਨਿੱਕੇ ਬੱਚੇ ਨੂੰ ਕਿੱਥੇ ਲੈ ਕੇ ਜਾਈਏ?
ਹੈਗਾ ਕੋਈ ਜ਼ਿੰਮੇਵਾਰ? ਬੱਚੇ ਛੋਟੇ ਛੋਟੇ।
ਸਾਰੇ ਇਕੱਠੇ ਹੋ ਜਾਂਦੇ, ਹੁਣ ਸਾਡੇ ਤਾਂ ਸਿਆਣਿਆਂ ਨੂੰ ਵੀ ਨਹੀਂ ਕੋਈ ਪੁੱਛਦਾ।
ਬੱਚੇ ਸਾਡੇ ਬਿਮਾਰ ਹੋਏ ਪਏ ਆ।
ਇਹ ਕਰਨਾ ਕੰਮ ਅਸੀਂ ਤਾਂ ਦੇਣੀਆਂ ਨੇ।
ਹੁਣ ਤੂੰ ਦੱਸ ਅਸੀਂ ਕੀ ਕਰੀਏ, ਕਿੱਥੇ
ਉਹ ਭਾਜੀ, ਉਹ ਰਿਕਸ਼ਾ ਜਿੱਥੇ ਖੜਾ ਨਾ, ਉੱਥੇ ਹਾਲ ਦੇਖੋ ਜਾ ਕੇ। ਗਟਰ ਢੱਕਣ ਚੱਕ ਕੇ ਵਿਹਲੇ ਨਹੀਂ ਕਰਦੇ। ਸਾਲ ਹੋ ਗਏ ਸਾਨੂੰ ਕਹਿੰਦਿਆਂ ਨੂੰ।
ਖੜਦੇ ਕਾਕਾ ਵੋਟਾਂ ਤੇ ਖੜ।
ਹੈਂ?
ਅਸੀਂ ਜਿਹਨੇ ਸਾਡੀ ਮਦਦ ਕਰਨੀ, ਅਸੀਂ ਵੋਟ ਤਾਂ ਕਾਕਾ ਉਹਨੂੰ ਪਾਣੀ ਜਿਹਨੇ ਸਾਡੇ ਆਹ ਸਵਾਰਨਾ ਸਾਰਾ ਕੁਝ ਗਲੀਆਂ ਮਹੱਲੇ ਦਾ।
ਉਹਨੂੰ ਦੇਣੀ ਆ।
ਤੇ ਤੇ ਹੁਣ ਜਿਹੜਾ ਤੁਹਾਡਾ ਐਮਸੀ ਆਇਆ ਨਹੀਂ?
ਨਹੀਂ, ਕੋਈ ਵੀ ਨਹੀਂ ਵੜਦਾ ਜੀ।
ਕੋਈ ਵੀ ਨਹੀਂ ਵੜਦਾ ਇੱਥੇ, ਸਾਨੂੰ ਨਹੀਂ ਕੋਈ ਵੀ। ਸਾਡਾ ਪਰਮ ਹੁੰਦਾ ਸੀ, ਸਾਨੂੰ ਬਹੁਤ ਮਦਦ ਦਿੰਦਾ ਸੀ ਉਹ, ਬਹੁਤ ਕੁਝ ਦਿੰਦਾ ਸੀ ਸਾਨੂੰ ਪਰਮ ਖਾਲਸਾ ਜਿਹੜਾ ਹੈ।
ਪਰ ਪਰਮ ਨੂੰ ਫੋਨ ਕਰ ਲਈਏ।
ਭਾਜੀ, ਸਾਡੇ ਦੇਖੋ ਪਾਣੀ ਕਿੰਨਾ ਆਇਆ ਸੀ, ਤੁਸੀਂ ਵੀ ਦੇਖਿਆ, ਕਿਸ਼ਤੀਆਂ ਘੁੰਮਦੀਆਂ ਸੀ ਇੱਥੇ।
ਸਾਡੇ ਹਰ ਵੇਲੇ ਮਗਰ ਕਾਕਾ ਹਾਲ ਸਾਡਾ ਹੋਇਆ।
ਸਾਡੀ ਕਿਸੇ ਨੇ ਨਹੀਂ ਆ ਕੇ ਸੁਣੀ।
ਕਿਸੇ ਨੇ
ਸਾਡਾ ਐਮਸੀ ਤੱਕ ਨਹੀਂ ਆਇਆ ਇੱਥੇ।
ਫੋਟੋ ਖਿੱਚ ਕੇ ਲੈ ਗਏ, ਸਾਰਾ
ਸਾਨੂੰ ਪਰਮ ਹੀ ਚਾਹੀਦਾ, ਸਾਨੂੰ
ਸਾਨੂੰ ਸਾਨੂੰ ਇੱਕ
ਕੁਝ ਕਰ ਲਿਆ,
ਪਰਮ ਹੀ ਚਾਹੀਦਾ।
ਸਿਰਫ ਪਰਮ ਨੇ ਹੈਲਪ ਕੀਤੀ, ਬਸ ਪਰਮ ਨੇ
ਕੁਛ ਨਹੀਂ ਦਿੱਤਾ ਹੈਗਾ। ਸਿਰਫ ਪਰਮ ਨੇ ਸਾਨੂੰ
ਸਾਨੂੰ ਮੁੜ ਕੇ ਫੇਰ ਪਰਮ
ਹੈਲਪ ਕੀਤੀ
ਕੀਤੀ ਆ,
ਹੀ ਚਾਹੀਦਾ।
ਬਸ।
ਪਰਮ ਨੇ ਅਸੀਂ ਕੀਤਾ ਨਹੀਂ ਭੁਲਾਉਂਦੇ ਕਦੀ ਵੀ।
ਇੱਕ ਮਿੰਟ ਬਾਪੂ ਜੀ, ਤੁਸੀਂ ਤੁਹਾਡੇ ਵੀਹ ਤਰੀਕ ਦਾ ਵਿਆਹ ਧਰਿਆ, ਹੁਣ ਹਾਲਾਤ ਕੀ ਆ ਅੰਦਰ?
ਹਾਂਜੀ,
ਆਹ ਦੇਖ ਲਓ ਜੀ ਹਾਲਾਤ ਹੁਣ ਬ- ਬਲਾ-
ਇਹਨਾਂ ਹਾਲਾਤਾਂ 'ਚ ਮਾਈਆਂ ਕਿੱਦਾਂ ਲੱਗਣਾ?
ਫੇਰ ਦੱਸੋ ਕਿੱਥੇ ਜਾਈਏ ਅਸੀਂ?
ਉਹੀ ਤਾਂ ਗੱਲ ਹੈ। ਅਸੀਂ ਤਾਂ ਬਹੁਤ ਮਿਹਨਤੀਆਂ ਕੀਤੀਆਂ।
ਤੁਸੀਂ ਸੋਚੋ ਕਿ ਕੀ ਬਣੂਗਾ ਬਰਾਤ ਦਾ।
ਆਹ ਆਹ ਕਮਿਊਨਿਟੀ ਹਾਲ ਤਾਂ ਬਣਾਇਆ ਆ, ਪਰ ਇੱਥੇ ਆਊਗਾ ਕਿੱਦਾਂ ਬੰਦਾ? ਸਮੈਲ ਕਿੰਨੀ ਜ਼ਿਆਦਾ, ਇਹਦਾ ਗਟਰ ਨਾਲੋਂ ਭੈੜੀ ਸਮੈਲ ਆ ਰਹੀ ਆ।
ਆਪ ਦੇਖੋ, ਤੁਹਾਡੇ ਸਾਹਮਣੇ ਹੀ ਆ।
ਪਰੋਣੇ ਕਿੱਥੇ ਬਹਾਲਣੇ ਆ, ਕਿੱਥੇ ਬਾੜਨੇ ਆ ਤੇ ਕਿੱਥੇ ਬਰਾਤ ਬਾੜਨੀ ਆ? ਤੇ ਜੰਜ ਘਰ ਦੇ ਵਿੱਚ ਤਾਂ ਕਰਨਾ ਆ।
ਆ ਆ ਇੱਕ ਹੁਣ ਬੱਚੇ ਦਾ ਚਿਹਰਾ ਦਿਖਾ, ਵਿਚਾਰੀ ਕਦੀ ਇੱਧਰ ਖਾਜ ਕਰਦੀ, ਕਦੀ ਇੱਧਰ ਕਰਦੀ।
ਹਾਂਜੀ ਹਾਂਜੀ ਬੱਚੇ
ਦੇਖੋ ਤੁਸੀਂ ਬੱਚਾ ਸਾਡੇ ਤਾਂ ਸਾਰਾ ਮਹੱਲਾ ਹੀ ਕਾਕਾ ਬਿਮਾਰ ਆ, ਪੂਰਾ ਮਹੱਲਾ, ਸੱਚ ਪੁੱਛੋ ਤਾਂ।
ਸਾਡਾ ਸਾਰਾ ਮਹੱਲਾ ਹੀ ਬਿਮਾਰ ਹੈ ਜੀ। ਹਾਂ,
ਇੱਥੇ ਕੋਈ ਨਹੀਂ ਸੁਣਦਾ ਕਿਸੇ ਦੀ, ਕੋਈ ਨਹੀਂ ਸੁਣਦਾ ਜੀ। ਖਾਲਸਾ ਚਲਾ ਗਿਆ, ਸਾਨੂੰ ਨੀ ਕੋਈ।
ਭਾਜੀ, ਉਧਰ ਵੀ ਦੇਖ ਕੇ ਆਇਓ, ਮੋਰੇ ਵੀ ਦੇਖ ਕੇ ਆਇਓ ਉਹ ਉੱਥੇ ਤੱਕ।
ਅਸੀਂ ਮਿੰਨਤਾਂ ਕਰ ਕਰ ਹਾਰ ਗਏ ਜੀ, ਕੱਲੇ ਕੱਲੇ ਦੀਆਂ।
ਸਾਰਾ ਦਿਖਾਤਾ ਜੀ।
ਹਾਂਜੀ,
ਬਲਵਿੰਦਰ।
ਬਲਵਿੰਦਰ ਆ
ਜੀ
ਆਹ
ਕਾਕਾ ਤੁਸੀਂ ਖੜਨਾ ਵੋਟਾਂ ਤੇ, ਅੱਛਾ ਖੜੋ ਮੇਰਾ ਪੁੱਤ, ਸਾਡਾ ਸੁਧਾਰ ਵੀ ਕਰੋ ਤੇ ਵੋਟਾਂ ਤੇ ਵੀ ਖੜੋ।
ਭੁੰਡੀ ਵੀ
ਕੋਈ ਗੱਲ ਨਹੀਂ, ਪਹਿਲਾਂ ਤੁਹਾਡਾ ਸੁਧਾਰ ਹੋ ਜਵੇ ਜੀ।
ਅੱਛਾ ਹਾਂ, ਪਹਿਲਾਂ ਸੁਧਾਰ ਕਰੋ ਸਾਡਾ।
ਜਿਹੜਾ ਭੁੰਡੀ ਐਮਸੀ ਹੈ ਨਾ, ਸਾਡੇ ਵਾਲਾ ਦੇਖਦਾ ਨਹੀਂ ਨਾ ਆ ਕੇ। ਦੇ- ਪਹਿਲਾਂ ਤਾਂ ਕਹਿੰਦੇ ਵੋਟਾਂ ਪਾਓ, ਵੋਟਾਂ ਪਾਓ, ਸਭ ਕੁਛ ਇਹ ਕਰਾਂਗੇ। ਹੁਣ ਕੋਈ ਪਾਣੀ ਦਾ ਵੀ ਨਹੀਂ ਪੁੱਛਦਾ। ਫੇ ਕਿੱਧਰ ਨੂੰ ਗਟਰ ਜਾਂਦੇ, ਕਿੱਧਰ ਨੂੰ ਨਹੀਂ।
ਪੀਣ ਵਾਲਾ ਪਾਣੀ ਵੀ ਗੰਦਲਾ ਪੂਰਾ,
ਪਾਣੀ ਵੀ ਭਾਜੀ ਖਰਾਬ ਹੋ ਗਿਆ ਹੈ।
ਗੰਦਾ ਆ, ਗੰਦਾ ਆ ਪੀਣ ਵਾਲਾ ਪਾਣੀ
ਉਧਰ ਜਾ ਕੇ ਦੇਖ ਲਓ ਮੇਰੀ ਭੈਣ ਵੱਲ ਕਿੰਨੀ ਗੰਦਗੀ ਆ, ਉਹਦੇ ਪਾਣੀ ਪੀਣ ਵਾਲਾ ਵੀ ਹੈ।
ਪੀਣ ਵਾਲਾ ਗੰਦਲਾ ਪੂਰਾ।
ਹਾਂ, ਪੂਰਾ ਗੰਦਾ ਹੋ ਗਿਆ, ਤੁਸੀਂ ਪੀ ਕੇ ਦੇਖ ਲਓ।
ਸਾਡੇ। ਅਸੀਂ ਜਿੱਥੇ ਭਾਂਡੇ ਮਾਂਜੀਦੇ ਆ ਨਾ, ਬੈਕ ਪਾਣੀ ਸਾਰਾ ਮੁੜ ਕੇ ਗੰਦ ਸਾਡੇ ਉੱਥੇ ਜਾਂਦਾ ਆ।
ਪਰ ਪਰ ਮੈਂ ਇੱਕ ਗੱਲ ਕਰਦਾ, ਮਾਤਾ ਦੇ ਮੂੰਹ ਤੇ ਬੇਬਸੀ ਦੇਖੋ, ਦਰਦ ਦੇਖੋ ਨਾ, ਬੇਬਸੀ ਦੇਖੋ। ਸ਼ਰਮ ਆਉਣੀ ਚਾਹੀਦੀ ਹੈ ਲੀਡਰਾਂ ਨੂੰ, ਚਾਹੇ ਸ਼ਹਿਰ ਦੇ ਵੱਡੇ ਲੀਡਰ ਨੇ, ਚਾਹੇ ਮਹੱਲੇ ਦੇ ਲੀਡਰ ਨੇ, ਚਾਹੇ ਜਿਹੜੇ ਵਿਰੋਧੀ ਖੜੇ ਸੀਗੇ, ਸ਼ਰਮ ਆਉਣੀ ਚਾਹੀਦੀ ਇੱਕ ਵਾਰੀ।
ਹਾਂ ਦੇਖ ਲਓ ਸਾਡੀ ਭੈਣ ਦਾ ਹਾਲ ਦੇਖੋ, ਨਾ ਤੁਰਨਾ ਹੁੰਦਾ ਤੁਰਨਾ ਹੁੰਦਾ ਇਹਨਾਂ ਕੋਲ।
ਆਹ ਦੇਖੋ ਬਜ਼ੁਰਗ ਬੀਬੀ ਕਿੰਨੀ ਬੇਬਸ ਹੈ।
ਅਸੀਂ ਭਾਜੀ ਅੱਜ ਨਾ ਅੱਕ ਕੇ ਅੱਕ ਕੇ ਤੁਹਾਡੇ ਕੋਲ ਗਏ ਅਸੀਂ।
ਤਿਲਕ ਤਿਲਕ ਕੇ ਡਿੱਗਦੇ, ਤਿਲਕ ਤਿਲਕ ਕੇ ਤਿਲਕ ਤੇ ਕੇ ਕਾਕਾ ਡਿੱਗੀ ਆ ਤਿੰਨ ਵਾਰੀ ਬੀਬੀ ਮੇਰੀ ਇੱਥੇ ਇੱਥੇ ਡਿੱਗੀ, ਇੱਥੇ ਤਿੰਨ ਵਾਰੀ।
ਇੱਥੇ ਡਿੱਗੀ, ਇੱਥੇ ਹੀ।
ਮੇਰੀ ਮਾਂ ਆ ਇਹ
ਇਹ ਤਾਂ ਫੇਰ ਵੀ ਇਹ ਤਾਂ ਫੇਰ ਵੀ ਆ ਮਹੱਲੇ ਵਾਲੇ ਚੰਗੇ ਆ ਕਿ ਸਾਂਭੀ ਜਾਂਦੇ ਆ, ਠੀਕ ਹੈ ਨਾ? ਮਹੱਲੇ ਵਾਲੇ ਨਾਲ ਤਾਂ ਪਰਿਵਾਰਕ ਸਾਂਝ ਹੋਵੇ ਤਾਂ ਸਾਂਭਣਾ।
ਦੇਖਿਓ ਟੋਇਆ
ਨਾ ਮੇਰੀ ਮਾਂ ਦਾ
ਗਾਹਾਂ ਉੱਥੇ ਜਾ ਕੇ ਦੇਖੋ ਭਾਜੀ, ਗਾਹਾਂ ਜਾ ਕੇ ਦੇਖੋ।
ਟੋਇਆ ਦੇਖੋ, ਐਨਾ ਵੋਟਾਂ ਪਈਏ ਸਰਕਾਰਾਂ ਨੂੰ।
ਆ ਗਈ ਨਾ ਆ ਗੱਲ ਸੁਣ, ਇਹਨਾਂ ਦੀ ਕਾਲ ਜੀ।
ਮੈਂ ਚੋਦ
ਉਹ ਗਾਲ ਨਹੀਂ ਕੱਢਣੀ, ਉਹ
ਓਏ ਦੇਖੋ ਜੀ, ਬਾਬਿਆਂ ਦੇ ਮੇਲਾ ਸੀਗਾ, ਮੈਂ ਉਸ ਵੇਲੇ ਵੀ ਗਈ, ਜਿਹੜੇ ਐਮਸੀ ਉਹਨਾਂ ਕੋਲ ਵੀ ਗਈ, ਮੈਂ ਕਿਹਾ ਤੁਸੀਂ ਮੇਲੇ ਦੇ ਸਾਫ਼ ਕਰ ਦਵੋ, ਫੇਰ ਸ਼ੱਕ ਨਾ ਕਰਿਓ। ਉਹਨੇ ਇੱਕ ਨਹੀਂ ਸੁਣੀ। ਵੋਟਾਂ ਲੈਣ ਆ ਜਾਂਦੇ, ਅਸੀਂ ਆਪੇ ਚੰਗੇ, ਵੋਟਾਂ ਪਾ ਦੇਣੇ, ਗਾਹਾਂ ਸਾਡੀ ਕਿਸੇ ਨੇ ਸੁਣਨੀ ਨਹੀਂ, ਫੇਰ ਅਸੀਂ ਆਪੇ ਚੰਗੇ ਆ ਹੈ।
ਪਰਮ ਹੋਵੇ ਸਾਨੂੰ ਤਾਂ ਐਮਸੀ ਕੱਢਵਾ, ਸਾਨੂੰ ਕਿਸੇ ਦਾ ਸਹਾਰਾ ਹੀ ਨਹੀਂ ਹੈਗਾ।
ਉਹੀ ਚੰਗਾ ਸੱਚੀ ਨੂੰ।
ਸਾਡਾ ਤੇ ਦੇਖਣ ਪਾਣੀ ਜਗ੍ਹਾ ਨੂੰ ਸਾਰਾ ਜਾਂਦਾ।
ਜੀ ਜੀ ਮੈਂ
ਕਿੰਨਾ ਗੰਦਾ ਆ, ਉਹ ਵੀ ਦਿਖਾ ਲਾ ਜਿਹੜਾ ਤੁਹਾਡੇ ਮੋਹਰੇ।
ਦੇਖੋ, ਕੋਈ ਅੰਗ ਸਾਫ਼ ਹੋਵੇ ਤਾਂ ਦਿਖਾਈਏ, ਸਾਰੇ ਪਾਸੇ ਗੰਦ ਆ।
ਆਹ ਦੇਖੋ, ਨਾਲੇ ਹੀ ਗਟਰ ਦੇਖੋ।
ਪਰ ਸਭ ਤੋਂ ਬੜੀ ਬੇਬਸੀ ਇਹ ਆ, ਇਹਨਾਂ ਤੇ ਵੀਹ ਤਰੀਕ ਨੂੰ ਵਿਆਹ ਧਰਿਆ, ਮਾਈਆਂ ਆ, ਆ ਬੱਚੀਆਂ ਨੇ ਛੋਟੇ ਛੋਟੇ, ਉਧਰ ਗੰਦ ਇੰਨਾ ਜ਼ਿਆਦਾ, ਇੱਕ ਸੈਕਿੰਡ ਵੀ ਖੜਨਾ ਔਖਾ, ਔਰ ਮੱਛਰ ਜਿਹੜਾ ਭੂੰਡ ਬਣ ਬਣ ਕੇ ਲੜਦਾ। ਜੀ ਜੀ ਉਧਰ ਜਾਂਦੇ ਆ ਜੀ, ਭੂੰਡ ਬਣ ਬਣ ਕੇ ਮੱਛਰ ਲੜਦਾ ਔਰ ਲੋਕ ਬਹੁਤ ਤਕਲੀਫ 'ਚ ਨੇ। ਨੱਬੇ ਸਾਲ ਦੀ ਬਜ਼ੁਰਗ ਮਹਿਲਾ ਹੈ, ਨੱਬੇ ਸਾਲ ਦੀ ਦਾਦੀ ਹੈ ਵਿਚਾਰੀ, ਕਹਿੰਦੇ ਤਿੰਨ ਵਾਰ ਤਿਲਕ ਕੇ ਡਿੱਗ ਗਈ ਔਰ ਮਹੱਲਾ ਨਿਵਾਸੀ ਉਹਨਾਂ ਨੂੰ ਸਾਂਭਦੇ ਆ। ਬੱਚੇ ਕਦੀ ਇੱਧਰ ਖਾਜ ਕਰਦੇ, ਕਦੀ ਇੱਧਰ ਕਰਦੇ, ਕਦੇ ਢਿੱਡ ਤੇ ਕਰਦੇ ਆ। ਮੱਛਰ ਨੇ ਜਿਹੜਾ ਇਹਨਾਂ ਦਾ ਲਹੂ ਪੀਤਾ ਹੋਇਆ। ਔਰ ਸਾਡਾ ਸ਼ਹਿਰ, ਮੇਰਾ ਸਵਾਲ ਇਹੀ ਹੈ ਕਿ ਸਾਡੇ ਸ਼ਹਿਰ ਨੂੰ ਇੱਕ ਨੰਬਰ ਕਿੱਦਾਂ ਕਿਹਾ ਜਾਂਦਾ? ਹਾਲਾਤ ਇੰਨੇ ਮਾੜੇ ਆ, ਮੈਂ ਕਹਿੰਦਾ ਉੱਨੀ ਸੌ ਉੱਨੀ ਸੌ ਇੱਕ ਚ ਵੀ ਨਹੀਂ ਏਦਾਂ ਦੇ ਹਾਲਾਤ ਹੋਣੇ, ਉਦੋਂ ਵੀ ਸਾਫ਼ ਸਫਾਈ ਹੋਣੀ ਆ। ਇੰਨਾ ਪਿਛੜ ਗਿਆ। ਹਾਂਜੀ,
ਇੱਕ ਦੋ ਸਾਲ ਖਰਿਆ ਕਿੰਨਾ ਸਾਲ ਹੋ ਗਿਆ, ਕੋਈ ਨਹੀਂ ਸੁਣਦਾ।
ਨਾ ਨਾ ਪੀਣ ਵਾਲਾ ਪਾਣੀ ਸਾਫ਼ ਹੈ, ਗਟਰ ਦਾ ਪਾਣੀ ਜਿਹੜਾ ਉਹ ਕਹਿੰਦੇ ਬੈਕ ਮਾਰ ਰਿਹਾ। ਉਧਰ ਦਿਖਾ ਦਿਓ ਜੀ ਇੱਕ ਵਾਰੀ ਨੇੜੇ।
ਪਾਣੀ ਵੀ ਭਾਜੀ ਉਬਾਲ ਕੇ ਪੀਂਦੇ ਆ ਅਸੀਂ, ਬੋਇਲ
ਜੀ ਜੀ ਦਿਖਾ ਰਹੇ ਦਿਖਾ ਰਹੇ ਹੈ।
ਪਾਣੀ ਵੀ ਇਸ ਵੇਲੇ ਉਬਾਲ ਕੇ ਪੀਂਦੇ ਹੁਣ ਬੱਚੇ ਸਾਡੇ ਬਿਮਾਰ ਹੋਏ ਪਏ।
ਕਰਕੇ ਬੋਇਲ ਕਰਕੇ ਪੀਂਦੇ ਆ ਪਾਣੀ ਵੀ ਜੀ।
ਅਸੀਂ ਢੱਕਣ ਚੱਕਿਆ, ਗਟਰ
ਨਾ ਪੀਓਗੇ ਤਾਂ ਮਰ ਜਾਊ।
ਹਾਂਜੀ,
ਦਾ ਢੱਕਣ ਚੱਕਿਆ, ਜਿਹੜੀ ਗੱਡੀ ਆਂਦੀ ਉਹ ਸਿੱਟ ਜਾਂਦੀ, ਅਸੀਂ ਫੇਰ ਚੱਕ ਦਈਦਾ।
ਓਏ ਹੋਏ ਹੋਏ ਹੋਏ।
ਹੋਰ ਕੀ ਕਰੀ? ਤੁਸੀਂ ਇੱਕ ਵਾਰੀ ਆਓ ਤਾਂ ਸਹੀ, ਆਓ ਤੇ ਢੱਕਣ ਉੱਦਾਂ ਚੱਕਿਆ ਦੀਂਦਾ।
ਟੂਟੀ ਤੋਂ ਪਾਣੀ ਭਰਦੇ ਆ, ਭਾਂਡੇ ਚੱਕੀ ਦੇ ਧੋਈਦੇ ਆ, ਗੰਦ ਉੱਥੇ ਨੂੰ ਵਾਪਸ ਜਾਂਦਾ ਮੁੜ ਮੁੜ ਕੇ। ਕਿਹਾ ਆਹ ਪਾਣੀ ਪੀਣ ਵਾਲਾ ਰਹਿ ਗਿਆ, ਸਾਡੇ ਬੱਚੇ ਬਿਮਾਰ ਆ, ਇਹ ਥੋੜਾ ਗੱਲ ਆ।
ਜੇ ਕੋਈ ਨਹੀਂ ਸੁਣਦਾ, ਇੱਕ ਵਾਰੀ ਨਗਰ ਕੌਂਸਲ ਚੱਲੀਏ ਆਪਾਂ ਰਲ ਮਿਲ ਕੇ।
ਹਾਂ ਬਸ, ਜਿੱਥੇ
ਮਰਜ਼ੀ ਕਹਿ ਦੋ।
ਤੁਸੀਂ ਦੱਸੋ, ਕੱਲ ਕੱਲ ਨਗਰ ਕੌਂਸਲ ਚੱਲੀਏ?
ਮਰਜ਼ੀ ਤੁਸੀਂ ਸਾਨੂੰ ਸੱਦ ਲਓ।
ਕੱਲ ਤਾਂ ਚਲੋ ਨਗਰ ਸ਼ੋਭਾ ਯਾਤਰਾ, ਪਰਸੋਂ ਨੂੰ ਚੱਲੀਏ,
ਹਾਂ,
ਪਰਸੋਂ ਰੱਖ ਲਓ ਜੀ।
ਪਰਸੋਂ ਚੌਥ ਨੂੰ।
ਹਾਂਜੀ, ਰੱਖ ਲਓ ਜੀ।
ਤੁਸੀਂ ਤੁਸੀਂ ਕਰ ਲਓ ਕਾਲ।
ਅਸੀਂ ਸ਼ਹਿਰ 'ਚ ਆ, ਸਾਡੀ ਤਾਂ ਕਦਰ ਹੈ ਜੀ sivrage ਨਹੀਂ ਗੀ।
ਜੇ ਜੇ ਨਹੀਂ ਸੁਣਦੇ, ਪਰਸੋਂ ਨਗਰ ਕੌਂਸਲ ਚੱਲਦੇ ਆ, ਈਓ ਸਾਹਿਬ ਨਾਲ ਗੱਲ ਕਰਦੇ ਆ, ਕੈਮਰੇ ਮੂਹਰੇ ਗੱਲ ਕਰਾਂਗੇ। ਕਿਹੜੀ ਗੱਲ ਹੈ ਜੀ?
ਹਾਂ, ਕੋਈ ਨਹੀਂ ਬੇਟੇ, ਹਾਂ ਕਰ ਲਵਾਂਗੇ ਗੱਲ, ਅਸੀਂ ਤਾਂ ਤੰਗ ਬਹੁਤ ਆ।
ਤੁਹਾਡੀ ਕਿਰਪਾ ਚਾਹੀਦੀ ਆ।
ਆਪਾਂ ਜਾ ਕੇ ਗੱਲ ਕਰ ਲੈਂਦੇ, ਜੇ ਗੱਲਬਾਤ ਨਾਲ ਹੋਣਾ।
ਹਾਂਜੀ ਹਾਂਜੀ।
ਇਹ ਸਾਡਾ ਇਹ ਮਸਲਾ ਹੱਲ ਕਰ ਦਿਓ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਸਿੱਟ ਜਾਂਦਾ ਸੀ ਫੇਰ
ਸਾਡਾ ਇਹ ਮਸਲਾ ਹੱਲ ਕਰੋ, ਸਾਡੇ ਬੱਚੇ ਬਿਮਾਰ ਆ, ਅਸੀਂ ਬੱਚਿਆਂ ਦੇ ਨਾਲ ਜੀਣਾ।
ਜੀ ਜੀ ਆਪਾਂ ਜੀ ਜੀ ਬੱਚੇ ਤੁਹਾਡੇ ਨਾਲ, ਤੁਸੀਂ ਬੱਚਿਆਂ ਨਾਲ।
ਹਾਂ, ਅਸੀਂ ਬੱਚਿਆਂ ਨਾਲ ਜੀਣਾ।
ਉਹ ਸਾਡੇ ਲਈ ਤਾਂ ਜਨਾਬ ਤੁਸੀਂ ਐਮਸੀ ਖੜੇ ਹੋ ਜਾਓ, ਸਾਡੀ ਦੇਖਭਾਲ ਤਾਂ ਕਰ ਲਓਗੇ ਜੀ।
ਅੱਛਾ,
ਚਲੋ ਕੋਈ ਗੱਲ ਨਹੀਂ, ਆਪਾਂ ਪਹਿਲਾਂ ਮਸਲਾ ਹੱਲ ਕਰਾਈਏ ਜੀ।
ਸਿੱਧੀ ਗੱਲ ਹੈ ਜੀ।
ਪਹਿਲਾਂ ਇਹ ਮਸਲਾ ਹੱਲ ਕਰਾਓ।
ਵੋਟਾਂ
ਅਸੀਂ ਵੋਟ ਦੇਣੀ ਨਹੀਂ ਅੱਜ ਕੇ, ਕਿਸੇ ਨੂੰ ਵੀ ਨਹੀਂ ਦੇਣੀ।
ਜਿਹੜਾ ਕੋਈ ਖੜੂਗਾ ਵੋਟ ਅਸੀਂ ਉਹਨੂੰ ਦੇਣੀ
ਵੋਟਾਂ ਤੁਹਾਨੂੰ ਪਾਵਾਂਗੇ ਜੀ ਅਸੀਂ।
ਭਾਜੀ, ਸਾਰਾ ਸਾਰਾ ਮਹੱਲਾ ਸਾਡਾ ਸਾਰਾ ਖਰਾਬ ਹੋਇਆ ਪਿਆ
ਆ, ਜਿਹੜਾ ਕੋਈ ਸਾਡਾ ਦੇਖੂਗਾ।
ਜਿੰਨਾ ਚਿਰ ਕਾਕਾ ਪਰਮ ਖਾਲਸਾ ਰਿਹਾ, ਸਾਨੂੰ ਜਾ
ਗਟਰਾਂ ਨਾਲ।
ਹਾਂ, ਉਹਦਾ ਯਾਰ ਨਹੀਂ ਲੱਗਣ ਦਿੱਤੀ।
ਨਹੀਂ ਉਹਨੇ ਲੱਗਣ ਦਿੱਤੀ, ਸਾਨੂੰ ਨਹੀਂ ਲੱਗਣ ਦਿੱਤੀ ਪਰਮ ਖਾਲਸਾ ਨੇ ਜਾ। ਆ ਜਦੋਂ ਦੇ ਨਵੇਂ ਦੇ ਐਮਸੀ ਬਣ ਗਏ, ਇਹਨਾਂ ਨੇ ਸਾਨੂੰ ਰੋਲ ਕੇ ਰੱਖ ਦਿੱਤਾ,
ਆ ਜਦੋਂ ਦਾ ਆਇਆ ਬਣਿਆ, ਇਹਨੇ ਸਾਡੀ ਗੱਲ ਨਹੀਂ ਸੁਣੀ।
ਕਰਨ ਉਸੇ ਵੇਲੇ ਗਟਰ ਵਾਲੇ ਘੱਲ ਦੇਣੇ, ਕੋਈ ਨਹੀਂ ਇੱਥੇ ਆਂਦਾ।
ਰੋਲ ਕੇ ਰੱਖ ਦਿੱਤਾ। ਅੱਧੀ ਰਾਤ ਨੂੰ ਸੱਦੀ, ਅੱਧੀ ਰਾਤ ਨੂੰ ਪਰਮ
ਤਾਂ ਇਹ ਵਲਵਲੇ ਨੇ, ਇਹ ਵਲਵਲੇ ਨੇ, ਇਹ ਇਹਨਾਂ ਦੀ ਪੀੜ ਹੈ, ਇਹ ਪੀੜ ਹੈ, ਇਹਨਾਂ ਦੇ ਵਲਵਲੇ ਨੇ। ਕੱਲ ਤਾਂ ਮੁਸ਼ਕਿਲ ਹੋ ਜਾਣਾ ਮੈਨੂੰ ਲੱਗਦਾ, ਕਿਉਂਕਿ ਸ਼ੋਭਾ ਯਾਤਰਾ ਆਪਾਂ ਸਾਥ ਦੇਣਾ ਪੂਰੇ ਸ਼ਹਿਰ ਨੇ, ਤੇ ਉਸ ਤੋਂ ਬਾਅਦ ਆਪਾਂ ਤੁਸੀਂ ਪਰਸੋਂ ਨੂੰ ਆ ਜਾਈਓ, ਜਾਂ ਤਾਂ ਆਪਾਂ ਈਓ ਸਾਹਿਬ ਨਾਲ ਗੱਲ ਕਰ ਲੈਂ, ਤੁਹਾਡੇ ਐਮਸੀ ਸਾਹਿਬ ਨਾਲ ਵੀ ਕਾਲ ਤੇ ਗੱਲ ਕਰ ਲਾਂਗੇ, ਨਹੀਂ ਹੁੰਦਾ ਫਿਰ ਆਪਾਂ ਜਾ ਕੇ ਈਓ ਸਾਹਿਬ ਨਾਲ ਨਗਰ ਕੌਂਸਲ 'ਚ ਬਹਿ ਕੇ ਗੱਲ ਕਰਾਂਗੇ।
ਇੱਕ ਵਾਰੀ ਉਹ ਵੀ ਦੇਖ ਆਂਦੇ ਸਾਡੇ।
ਸਾਰੀ ਸਾਰੀਆਂ ਤਸਵੀਰਾਂ ਲੈ ਜਾਣੀਆਂ ਜੀ, ਆਪਾਂ ਨਾਲ ਹੀ ਲੈ ਜਾਣੀਆਂ।
ਤਸਵੀਰਾਂ ਲੈ ਕੇ ਜਾਓ
ਤੱਕ ਦੇਖੋ ਜੀ ਭਾਜੀ, ਗਾਹਾਂ ਤੱਕ ਮੇਰੀ ਮਿਹਨਤ ਵਾ।
ਸਾਨੂੰ ਪਰਮੇ ਹੀ ਚਾਹੀਦਾ ਇਸ ਵਾਰਡ ਦੇ ਵਿੱਚ, ਸਾਨੂੰ ਪਰਮੇ ਹੀ ਚਾਹੀਦਾ, ਹੋਰ ਨਹੀਂ ਕੋਈ ਵੀ ਚਾਹੀਦਾ।
ਬਸ। ਸਾਨੂੰ ਪਰਮ ਖਾਲਸਾ ਚਾਹੀਦਾ, ਹੋਰ ਕੋਈ ਨਹੀਂ ਚਾਹੀਦਾ ਬਸ।
ਆ ਜਿਹੜਾ ਨਵਾਂ ਐਮਸੀ ਬਣਿਆ, ਸਾਨੂੰ ਇੰਨਾ ਪਾਣੀ ਆ ਗਿਆ, ਇਹਦੇ ਕੁੱਤੇ ਦੇ ਚੋਦੇ ਨੂੰ ਪਾਣੀ ਦਾ ਘੁੱਟ ਨਹੀਂ ਪੁੱਛਿਆ।
ਚਲੋ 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 ਚਲੋ, ਆਪਾਂ ਮਰਿਆਦਾ ਤੋਂ ਬਾਹਰ ਨਾ ਹੋਈਏ। ਮੈਂ ਇੱਥੇ ਇੱਥੇ ਆ ਕੇ ਮੈਨੂੰ ਪਤਾ ਕਿ ਵਾਰਡ ਨੰਬਰ ਇੱਕ ਆ, ਇਹ ਵਾਰਡ ਨੰਬਰ ਇੱਕ ਹੈ, ਲੇਕਿਨ ਹਾਲਾਤ ਬਹੁਤ ਬੁਰੇ ਨੇ, ਹਾਲਾਤ ਸਭ ਤੋਂ ਅਖੀਰਲੇ ਨੇ। ਚਲੋ ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਆ। ਪਰਸੋਂ ਇਹਨਾਂ ਨੂੰ ਕਿਹਾ ਕਿ ਆਪਾਂ ਈਓ ਸਾਹਿਬ ਨੂੰ ਮਿਲਾਂਗੇ ਔਰ ਐਮਸੀ ਸਾਹਿਬਾਨ ਨੂੰ ਬੇਨਤੀ ਹੈ ਕਿ ਜ਼ਰੂਰ ਇਹਨਾਂ ਦੀ ਗੱਲ ਤੇ ਗੌਰ ਕੀਤਾ ਜਾਵੇ। ਬਹੁਤ ਬਹੁਤ ਸ਼ੁਕਰੀਆ।